ਚਾਹ ਨਹੀਂ ਬਣਾਈ?
ਨਹੀਂ ਮੰਮੀ, ਮੈਂ ਤਾਂ ਸਬਜ਼ੀ ਗਰਮ ਕਰਕੇ ਹਟੀ ਆ।
ਆ ਕੁੜੀ ਡਈ ਓ ਰੌਲਾ ਪਾਉਣ, ਭੁੱਖ ਲੱਗੀ ਉਹਨੂੰ ਖਰੇ।
ਤੇ ਕੋਈ ਨਹੀਂ, ਬਣਾ ਲਓ, ਸਭ ਕੁਝ ਇੱਥੇ ਪਿਆ ਵਾ।
ਹੈ ਨੀ, ਤੂੰ ਬਣਾ ਦੇ ਤੇ ਕੀ ਆ?
ਮੰਮੀ, ਮੇਰਾ ਟਾਈਮ ਨਹੀਂ, ਮੈਂ ਉਹ ਕੰਮ ਕਰਨ ਲੱਗੀ ਮਾੜਾ ਜਿਹਾ।
ਕਰ ਲਾ ਕੰਮ ਜਿਹੜਾ ਤੂੰ ਕੰਮ ਕਰਨਾ।
ਮੇਰੇ ਪੁੱਤ ਨੇ ਵੀ ਸਕੂਲ ਜਾਣਾ ਵਾ?
ਨਹੀਂ।
ਕਿਉਂ?
ਕੋਈ।
ਜਾਣਾ ਵਾ ਸਕੂਲ।
ਨਹੀਂ।
ਹੂੰ।
ਮਾਮਾ।
ਦੀਦੀ ਦੇ ਨਾਲ ਸਕੂਲ ਨਹੀਂ ਜਾਣਾ?
ਹਰੀਤ ਨੇ ਚਾਹ ਪੀਣੀ ਆ?
ਆਹੋ, ਕਹਿਣ ਡਈ ਸੀ ਚਾਹ ਪੀਣੀ ਆ।
ਮੈਂ ਅੱਗੇ ਬਣਾਈ ਹਾਂ ਤੇ ਮੈਂ ਇਹਨੂੰ ਲੱਭਣ ਡਈ ਹਾਂ, ਉਦੋਂ ਖਰੇ ਪਰੇ ਨੂੰ ਖਿਸਕ ਗਈ ਸੀ। ਆਹ ਵਾ ਲੱਗੀ ਮੰਮੀ ਹੁਣ ਬਣਾਉਣ, ਤੇ ਤੂੰ ਠੰਡ ਵਾ ਜਰਾਬਾਂ ਪਾ ਲਾ।
ਮੈਂ ਰੱਖਣ ਡਈ, ਲਾ ਕੇ ਸੁੱਟ ਤੀ।
ਹੈਂ, ਤੇ ਦੀ ਦੀਦੀ ਨੂੰ ਲੈ ਕੇ ਨਹੀਂ ਆਈ ਸਿੰਮੂ ਨੂੰ?
ਦੀਦੀ ਆਈ।
ਦੀਦੀ ਸਕੂਲ ਕਹਿ, ਦੀਦੀ ਸਕੂਲ।
ਸਕੂਲ ਗਈ?
ਤੂ ਆਈ ਦੀਦੀ।
ਅੱਛਾ, ਤੇ ਹੋਰ ਪਿੰਡ ਠੀਕ ਠਾਕ ਸਾਰੇ?
ਹਾਂਜੀ, ਵਧੀਆ, ਠੀਕ ਆ।
ਚਲੋ ਠੀਕ ਹੀ ਚਾਹੀਦਾ।
ਹਮ।
ਤੇ ਕਿਦਾਂ ਦਾ ਲੱਗਾ ਘਰ ਤੈਨੂੰ?
ਨਹੀਂ, ਘਰ ਤੇ ਸੋਹਣਾ ਹੋ ਗਿਆ ਵਾ, ਤੇ ਮੈਂ ਆਖਣ ਡਈ ਹਾਂ ਮੇਰਾ ਕਮਰਾ ਖਾਲੀ ਕਰ ਦੇਣਾ ਸੀ, ਸਮਾਨ ਚੁੱਕ ਲੈਣਾ ਸੀ ਜਿਹੜਾ ਹੈਗਾ ਸੀ, ਮੈਂ ਆਪਣਾ ਰੱਖ ਜਾਂਦੀ। ਜਾ ਵੇਖ ਕੇ ਆ ਭਲਾ ਉਹ ਭੂਈ ਕੀ ਕਰਨ ਡਿਆ ਆ, ਭੂਈ ਨੇ ਚੀਜ਼ੀ ਲਿਆਂਦੀ ਕੋਈ? ਜਾ ਮੇਰਾ ਪੁੱਤ ਵੇਖ ਕੇ ਆ, ਜਾ ਭੱਜ ਕੇ। ਇਹ ਚੱਲ ਮੈਨੂੰ ਆਣ ਕੇ ਦੱਸਣਾ ਚੰਗਾ।
ਮੈਂ ਕਹਿਣ ਡਈ ਹਾਂ ਵੀ ਤੂੰ ਮੈਨੂੰ ਫੋਨ ਕਰ ਦਿੰਦੀ, ਗੇਤਾ ਫੋਨ ਕਰਦੀ ਤੇ ਮੈਂ ਚਲੋ ਜਿਹੜਾ ਹਿਸਾਬ ਕਿਤਾਬ ਸੀ ਉਹ ਲਿਖ ਕੇ ਰੱਖਦੀ, ਮੈਂ ਤੈਨੂੰ ਦੱਸ ਦਿੰਦੀ ਵੀ ਤੇਰੇ ਹਿੱਸੇ ਦੇ ਪੈਸੇ ਕਿੰਨੇ ਬਣੇ ਆ, ਤੇ ਤੂੰ ਮੈਨੂੰ ਦੇ ਦਿੰਦੀ ਤੇ ਆਪਣਾ ਸਮਾਨ ਰੱਖ ਲੈਂਦੀ।
ਕਾਹਦੇ ਪੈਸੇ?
ਕਾਹਦੇ ਪੈਸੇ? ਤੂੰ ਨਿਆਣੀ ਆ, ਆ ਘਰ ਤੇ ਇੰਨਾ ਖਰਚਾ ਲੱਗਾ ਵਾ।
ਤੇ ਕਿਉਂ ਘਰ ਤੇ ਪੈਸੇ ਲੱਗੇ ਆ ਤੇ ਉਹ ਪੈਸੇ ਤੁਸੀਂ ਲਿਖਣੇ ਸੀ? ਘਰੋਂ ਪੈਸੇ ਲੱਗੇ ਆ, ਤੁਸੀਂ ਮੈਨੂੰ ਪੁੱਛ ਲੈਂਦੇ, ਬਹੁਤੀ ਗੱਲ ਹੀ ਤੇ ਮੇਰਾ ਕਮਰਾ ਛੱਡ ਦਿੰਦੇ, ਜਦੋਂ ਮੇਰੇ ਕੋਲ ਹੁੰਦੇ ਮੈਂ ਆਪੇ ਪਲਸਤਰ ਕਰਾ ਲੈਂਦੀ।
ਆਹਾ ਹਾ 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 ਹਾ, ਬੜੀ ਸਿਆਣੀ ਆ। ਮੈਂ ਨਜ਼ਰ ਪੱਟੂ ਰੱਖ ਲੈਂਦੀ ਹਨਾ, ਇੰਨੀ ਮਿਹਨਤ ਨਾਲ ਮੈਂ ਘਰ ਬਣਾਇਆ, ਇੰਨਾ ਵਧੀਆ ਲੱਗਣ ਡਿਆ ਵਾ, ਨਾਲੇ ਘਰੋਂ ਕਾਹਦੇ ਪੈਸੇ ਲੱਗੇ ਆ? ਉਹ ਜਿਹੜਾ ਧੱਕੇ ਖਾਣ ਡਿਆ ਨਾ ਗੱਡੀਆਂ ਤੇ, ਪੈਸੇ ਉਹਨੇ ਲਾਏ ਆ। ਸੱਸ ਨੇ ਤੇ ਮੈਨੂੰ ਇੱਕ ਰੁਪਈਆ ਨਹੀਂ ਦਿੱਤਾ ਤੇ ਨਾ ਕੋਈ ਪੈਲੀ ਚੋਂ ਪੈਸਾ ਲੱਗਾ ਹੀ, ਤੈਨੂੰ ਮੈਂ ਦੱਸਦਾ।
ਮੇਰੀ ਗੱਲ ਸੁਣੋ ਧਿਆਨ ਨਾਲ, ਮੈਨੂੰ ਨਹੀਂ ਪਤਾ ਵੀ ਪੈਸੇ ਗੱਡੀ ਤੋਂ ਲੱਗੇ ਆ ਕਿ ਕਿੱਥੋਂ ਲੱਗੇ ਆ, ਪਰ ਮੈਨੂੰ ਇੰਨਾ ਪਤਾ ਵੀ ਮੇਰਾ ਹਿੱਸਾ ਇੱਥੇ ਆ ਤੇ ਘਰ ਦੇ ਵਿੱਚ ਹੀ ਵਰਤਿਆ ਜਾਣ ਡਿਆ ਵਾ। ਮੈਂ ਕਿਹੜਾ ਇੱਥੋਂ ਕਿਸੇ ਕੋਲ ਕੁਝ ਲੈਣ ਡਈ ਆ।
ਅੱਛਾ, ਮੇਰੀ ਸੁਣ ਲੈ ਗੱਲ, ਜਿੱਦਣ ਮੇਰਾ ਹਿਸਾਬ ਕਿਤਾਬ ਪੂਰਾ ਕਰ ਦੇਂਗੀ ਨਾ ਪੈਸਿਆਂ ਦਾ, ਲੱਗ ਲਗਾ ਜਿੰਨਾ ਲੱਗ ਲਗਾ ਹੋਇਆ ਵਾ, ਉਹ ਤੈਨੂੰ ਮੈਂ ਪਰਚੀ ਪਾ ਦੂੰ ਫੋਨ ਤੇਰੇ ਤੇ, ਤੇ ਉਦੋਂ ਤੂੰ ਆਪਣਾ ਆਣ ਕੇ ਰਮਾਨ ਨਾਲ ਸਮਾਨ ਰੱਖ ਲਈ, ਫਿਰ ਮੈਨੂੰ ਡੱਕਣ ਦੀ ਕੋਈ ਲੋੜ ਨਹੀਂ ਆ। ਹੁਣ ਤੇ ਮੈਂ ਮੈਂ ਪੂਰੇ ਪੂਰੇ ਕਰਕੇ ਪੈਸੇ ਲਾਏ ਆ, ਕਿਤੇ ਰੋਟੀਆਂ ਪਕਾਉਂਦੀ ਖੱਪ ਗਈ, ਧੁੱਪ ਉੱਤੋਂ ਅੰਤਰੀ ਕਹਿਰਾਂ ਦੀ ਤਿੱਖੜ ਹੈ, ਸਬਜ਼ੀਆਂ ਬਣਾ, ਚਾਵਾਂ ਹੀ ਨਹੀਂ ਮਾਣ, ਤਿੰਨ ਤਿੰਨ ਚਾਰ ਚਾਰ ਟਾਈਮ ਚਾਵਾਂ।
ਨਹੀਂ ਤੇ ਜਦੋਂ ਮੈਂ ਘਰੇ ਹਾਂ, ਮਿਸਤਰੀ ਉਦੋਂ ਲਾ ਲੈਣੇ ਸੀ, ਜ਼ਰੂਰੀ ਮੈਨੂੰ ਕੱਢ ਕੇ ਲਾਉਣੇ ਸੀ? ਘਰੋਂ ਹੀ ਪੈਸੇ ਲੱਗੇ ਆ, ਕਿਤੇ ਬਾਹਰੋਂ ਪੈਸੇ ਨਹੀਂ ਆ ਗਏ।
ਮੇਰੀ ਗੱਲ ਸੁਣ ਲੈ, ਜਦੋਂ ਤੂੰ ਇੱਥੇ ਸੀ ਨਾ ਤੇ ਜੋਬਨ ਵੀ ਇੱਥੇ ਸੀ, ਗੱਡੀ ਤੇ ਗਿਆ ਤੇ ਘਰ ਦਾ ਮੂੰਹ ਸਿਰ ਬਣਿਆ ਵਾ। ਜਦੋਂ ਦੀ ਵਿਆਹੀ ਆਈ ਨਾ, ਆ ਮੈਂ ਕੁੱਲੇ ਏਦਾਂ ਹੀ ਵੇਖਣ ਡਈ ਆ। ਹੁਣ ਆ ਰੰਗ ਭਾਗ ਲੱਗਿਆ, ਏਡਾ ਸੋਹਣਾ ਹੋ ਗਿਆ ਤੇ ਹੁਣ ਤੇਰੇ ਕੋਲ ਜਰਿਆ ਨਹੀਂ ਜਾਂਦਾ।
ਨਹੀਂ।
ਭੈਣਾ, ਮੇਰੀ ਸੁਣ ਲੈ ਗੱਲ। ਮੰਮੀ, ਤੁਸੀਂ ਚੁੱਪ ਰਹੋ। ਮੈਂ ਪਹਿਲੀ ਤੇ ਗੱਲ ਤੇਰੇ ਨਾਲ ਇੱਥੇ ਲੜਨ ਨਹੀਂ ਆਈ, ਤੇ ਦੂਜੀ ਗੱਲ ਜੇ ਤੂੰ ਲੜਨਾ ਆ ਤੇ ਮੇਰੇ ਹਿੱਸੇ ਦੀ ਪੈਲੀ ਤੁਹਾਡੇ ਕੋਲ ਆ, ਤੇ ਤੁਸੀਂ ਜਿੰਨੇ ਪੈਸੇ ਬਣਦੇ ਆ ਲੱਗੇ ਆ, ਠੇਕਾ ਕੱਟ ਲਓ ਤੇ ਮੁੜ ਕੇ ਫਿਰ ਮੈਨੂੰ ਠੇਕਾ ਦੇਣ ਲੱਗ ਪਿਓ।
ਕਿਹੜੇ ਠੇਕੇ ਦੀਆਂ ਗੱਲਾਂ ਕਰਦੀ ਆ? ਕਿੰਨਾ ਕੁ ਠੇਕਾ ਆਉਣ ਡਿਆ ਵਾ ਨੀ ਜਿਹੜੀਆਂ ਮੈਂ ਇਹ ਤ- ਕੋਠੀਆਂ ਪਾ ਲੀਆਂ ਵਾ ਤੇ ਜਾਂ ਆਪਣੇ ਪੇਕਿਆਂ ਨੂੰ ਦੇ ਆਈ। ਲੱਗੀ ਮੈਂ ਹਜੇ ਗੱਲਾਂ ਕਰਨ।
ਕਿੰਨੇ ਕੁ ਦਾ ਨਹੀਂ ਆਉਣ ਡਿਆ, ਬਥੇਰਾ ਆਉਂਦਾ, ਜਿੰਨੀ ਕੁ ਹੈਗੀ ਆ ਓਨਾ ਕੁ ਆਉਂਦਾ ਹੀ ਆ। ਜੇ ਨਹੀਂ ਦਿੱਤੀ ਜਾਂਦੀ ਆ ਤੇ ਕੋਈ ਨਹੀਂ, ਦੱਸ ਦੇ, ਮੈਂ ਆਪਣੀ ਪੈਲੀ ਲਾਂਭੇ ਦੇ ਲੈਨੀ ਆ।
ਆਹੋ, ਖੱਪ ਖਾਨਾ ਹੀ ਨਿਬੜੂਗਾ ਰੋਜ਼ ਦੀ ਘੈਰ ਭੈਂਸ।
ਆਹੋ, ਤੂੰ ਤੇ ਇਹੋ ਕੁਛ ਚਾਹੁੰਦੀ ਆ, ਖੱਪ ਖਾਨਾ ਨਿਬੜੂਗਾ।
ਨਹੀਂ ਆ
ਦੇ ਦੇ ਠੇਕੇ ਤੇ, ਵੇਖ ਲੈਨੀ ਤੁਹਾਨੂੰ ਕਿੰਨੇ ਕੁ ਲੋਕੀ ਦਿੰਦੇ ਆ। ਕਿਸੇ ਨੇ ਕੁਛ ਨੀ ਠੇਕਾ ਠੂਕਾ ਦੇਣਾ, ਪਤਾ ਜਿੰਨਾ ਕੁ ਠੇਕਾ ਚੱਲਣ ਡਿਆ ਵਾ। ਘੱਟੇ ਮਿੱਟੀਆਂ ਹੀ ਪੈ ਜਾਂਦੀਆਂ ਗੱਲਾਂ ਕਰਦੀਆਂ।
ਦਵਿੰਦਰ,
ਉਹ ਜਿੰਨਾ ਮਰਜ਼ੀ ਅਸੀਂ ਲਈਏ, ਭਾਵੇਂ ਅਸੀਂ ਲਈਏ ਹਜ਼ਾਰ ਤੇ ਭਾਵੇਂ ਲਈਏ ਦਸ ਹਜ਼ਾਰ, ਤੇਰੀ ਤੇ ਸਿਰਦਰਦੀ ਮੁੱਕੂਗੀ ਆ।
ਮੇਰਾ ਕਰ, ਮੈਂ ਤਿੰਨ ਲੱਖ ਲੱਗਾ ਈ ਓ, ਤਿੰਨ ਲੱਖ ਲੱਗਾ ਈ, ਡੇਢ ਲੱਖ ਕੱਢ। ਮੈਂ ਉਦਾਂ ਵੀ ਨਿੱਕਾ ਨਿੱਕਾ ਹਿਸਾਬ ਕਿਤਾਬ ਲਿਖਿਆ, ਕਿੰਨੇ ਸੀਮਟ ਦੇ ਬੋਰੇ, ਕਿੰਨੇ ਰੇਤਾ, ਕਿੰਨੇ ਬਜਰੀ, ਮਤਲਬ ਸਾਰਾ ਲਿਖਿਆ ਵਾ।
ਮੇਰੀ ਸੁਣ ਲੈ ਇੱਕ ਗੱਲ, ਐਵੇਂ ਮੇਰੇ ਨਾਲ ਤੱਤੀ ਠੰਡੀ ਨਾ ਹੋ। ਮੈਂ ਨਾ ਇੱਥੇ ਤੇਰੇ ਨਾਲ ਕੋਈ ਗੱਲ ਕਰਨ ਆਈ ਆ। ਮੇਰਾ ਘਰ ਆ, ਮੇਰਾ ਸਮਾਨ ਆ, ਮੈਂ ਰੱਖਣਾ ਹੀ।
ਭੈਣੇ, ਮੈਂ ਤੇ ਉਹੀ ਨੀ ਮੂੰਹ ਲਾ ਕੇ ਖੁਸ਼ ਤੈਨੂੰ।
ਜੇ ਆਪੇ ਚੁੱਕ ਲੇਗੀ ਆ ਤੇ ਚੰਗੀ ਰਹੇਗੀ, ਨਹੀਂ ਤੇ ਮੈਂ ਚੁੱਕ ਕੇ ਬਾਹਰ ਮਾਰੂੰਗੀ ਉਹ।
ਹਾਂ, ਤੂੰ ਹੱਥ ਲਾ, ਗਾਂਹ ਹੋ ਸਹੀ, ਲੱਤਾਂ ਨਾ ਤੋੜਦੀਆਂ ਤੇ ਆਖੀ।
ਕੀ ਲੈਣਾ ਲੱਸੀ ਨੂੰ ਪਾਣੀ ਨੂੰ ਵਧਾਈ।
ਨਹੀਂ ਨੂੰ ਹੱਥ ਕੱਢ ਕੇ ਸੁੱਟੀ ਹਾਂ ਬਾਹਰ, ਕਿਤੇ ਮੇਰੇ ਸਮਾਨ ਨੂੰ ਖਰੋਚ ਵੀ ਆ ਗਈ ਨਾ, ਨੌ ਸੱਸ ਦਾ ਡੰਡੀਆਂ ਕਟਾ ਦੂੰ ਇੱਥੇ, ਮੈਂ ਦੱਸਤਾ ਤੈਨੂੰ।
ਮੰਮੀ, ਤੁਸੀਂ ਚੁੱਪ।
ਨਹੀਂ ਦਵਿੰਦਰੇ, ਨਹੀਂ ਤੇਰੀ ਜ਼ੁਬਾਨ ਨੂੰ ਰੱਬ ਵਲ ਪਾ ਦੇ ਤੇ ਕਿਤੇ ਬੈਠੀ ਰਵੇ ਗੁੰਗੀ ਤੇ ਸਾਨੂੰ ਸਾਰੇ ਮਾਰੇ ਤੇ ਤੈਨੂੰ ਚੀਜ਼ ਦੇ ਦਿਆ ਕਰੀਏ।
ਵਲ ਪਵੇ ਤੁਹਾਡੀ ਦੋਵਾਂ ਦੀ ਜ਼ਬਾਨ ਨੂੰ, ਤੁਹਾਨੂੰ ਅਜੇ ਟੈਗ ਰਖਤੀਆਂ ਦੋਵਾਂ ਨੂੰ ਲੱਗੀਆਂ ਮੇਰੀ ਜ਼ਬਾਨ ਨੂੰ ਵਲ ਪਾਉਣ।
ਤੇਰੀ ਕੱਲੀ ਨੂੰ ਪੈ
ਮੇਰੀ ਇੱਕ ਗੱਲ ਸੁਣ ਲੈ, ਤਾਂ ਨਾ ਭੈਣ ਚੜਦੀ ਜਾ।
ਨਹੀਂ ਇਹਦੇ ਸਿਰ ਤੇ
ਜੇ ਪਿਆਰ ਨਾਲ ਸਮਾਨ ਰੱਖਣ ਦੇਂਗੀ ਠੀਕ ਹੈ, ਜੇ ਨਹੀਂ ਆ ਤੇ ਮੈਂ ਪੰਚਾਇਤ ਇਕੱਠੀ ਕਰੂੰਗੀ। ਉਹ ਮੇਰਾ ਘਰ ਆ, ਮੇਰਾ ਹਿੱਸਾ ਵਾ, ਸਭ ਕੁਝ ਮੇਰਾ, ਤੂੰ ਕੌਣ ਆ ਡੱਕਣ ਵਾਲੀ?
ਵਾਹ, ਜਦੋਂ ਜਦੋਂ ਪੰਚਾਇਤਾਂ ਇਕੱਠੀਆਂ ਕਰਨ ਦਾ ਮੌਕਾ ਉਦੋਂ ਤੇ ਕਿਸੇ ਕੰਜਰ ਨੇ ਕੀਤੀ ਨਾ, ਹੁਣ ਇਹ ਪੰਚਾਇਤਾਂ ਲੱਗੀ ਓ ਇਕੱਠੀਆਂ ਕਰਨ।
ਤੇਰਾ ਤੇਰਾ ਤਾਂ ਚਾਹ ਪਾਦਾ ਤੇਰੇ ਸਿਰ ਤੇ ਇੰਨਾ ਬੋਲਦੀ ਤੂੰ।
ਆਪਣੇ ਚ ਪਾ ਲਾ ਤੇ ਜਾਂ ਆਪਣੀ ਨਹੁੰ ਦੇ ਚ ਪਾ ਦੇ।
ਫੜੀ ਨਹੀਂ ਜਰਾ ਤੈਨੂੰ ਮੈਂ ਫੜ ਜਰਾ ਮੈਂ ਦੱਸਾਂ ਜਰਾ ਆ ਬੋਲਦੀ ਕਿੱਦਾਂ ਵਾ?
ਹਾਂ, ਕੀ ਕਰੇਗੀ? ਬੋਲਦੀ ਕਿੱਦਾਂ? ਉਹਨੂੰ ਨਾ ਆਖੀ, ਮੇਰੇ ਉੱਤੇ ਚੜਿਆ ਗਾ ਗਾਂ ਨੂੰ।
ਦਵਿੰਦਰੇ, ਚੁੱਪ ਕਰ ਜਾ। ਤੈਨੂੰ ਮੈਂ ਹੁਣ ਜੇ ਤੂੰ ਬੋਲੀ ਨਾ ਤੇ ਤੇਰੇ ਚਪੇੜ ਮੈਂ ਮਾਰ ਦੇਣੀ ਵੱਟ ਕੇ। ਤੂੰ ਸਿਰ ਤੇ ਚੜ ਗਈ ਆ ਨਾ ਤੂੰ ਡਰਦੀ ਕਿਸੇ ਕੋ।
ਨਹੀਂ, ਬਹੁਤੀ ਗੱਲ ਆ, ਜਾ ਜਿਹੜਾ ਤੂੰ ਸੀਮੈਂਟ ਲਾਇਆ ਲਾ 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 ਆਪਣਾ ਖਰੋਚ ਲੈ, ਜਾ ਵੱਢ ਲਾ ਦੰਦੀਆਂ। ਮੈਂ ਵੇਹਨੀ ਆ ਆਪਣਾ ਸਮਾਨ ਰੱਖ ਕੇ ਕਿਹੜੀ ਕਿੰਦਾ ਨੀ ਤੂੰ ਮੈਨੂੰ ਸਮਾਨ ਵੇਖ ਰੱਖਣ ਦੇ। ਮੈਂ ਵੇਹਨੀ ਆਇਆ ਕਿੱਦਾਂ ਇਹ ਰੋਕਦੀ ਆ ਮੈਨੂੰ। ਲਾ ਕੇ ਵਿਖਾ ਮੈਨੂੰ ਹੱਥ। ਆ ਗਾਂ ਗਾਂ ਆ ਮੜਿਆ।
ਇਹਦਾ ਤਾਂ ਦਿਮਾਗ ਖਰਾਬ ਆ।
ਆਹ ਮੇਰਾ ਦਿਮਾਗ ਖਰਾਬ ਦੱਸਿਆ ਕਰ, ਇਹਦਾ ਸਹੀ ਜਿਹਨੇ ਮੇਰੇ ਗਲੇ ਝਾੜੂ ਕੁਰਸੀ
ਫੇਰ ਵੇਖ ਲਾ।
ਵੇਲਾ ਹਟਦੀ
ਨਵੀਂ।
ਚੱਲ ਚੱਲ ਛੱਡ ਦੀਪ, ਛੱਡ ਛੱਡ।
ਨੀ ਬੋਲਣੋਂ। ਆਖਿਆ ਚੁੱਪ ਕਰ ਜਾ, ਚੁੱਪ ਕਰ ਜਾ। ਮੰਮੀ, ਦੋ ਮਿੰਟ ਰੁਕ ਜਾ, ਮੈਨੂੰ ਕਰ ਲੈਣ ਦੇ।
ਆਹੋ,
ਮੈਨੂੰ ਤੇ ਐ ਲੱਗਣਾ ਤੇਰਾ ਦਿਮਾਗ ਖਰਾਬ ਹੋ ਗਿਆ ਵਾ।
ਛੱਡ ਦੀਪ।
ਮੇਰਾ ਦਿਮਾਗ ਖਰਾਬ ਹੋਣ ਗਿਆ, ਤੂੰ ਕਰਤਾ ਦਿਮਾਗ ਖਰਾਬ।
ਨਹੀਂ ਫੜਾ
ਹਟਦੀ ਨੀ, ਹਟਦੀ ਨੀ ਆ। ਆਈ ਸਹੀ ਇੱਧਰ ਮੇਰੇ ਅੰਦਰ ਆ, ਝਾਤੀ ਮਾਰੀ ਵੇਖੀ ਕਿੱਦਾਂ ਕੱਢ ਕੱਢ ਸਾਰਾ ਬਾਹਰ ਸੁੱਟਤਾ।
ਮੇਰਾ ਇੰਨਾ ਦਰਦ।
ਇਹ ਗੱਲ ਕਰੀ
ਚੱਲ ਲਿਆ ਫੜਾ ਇਹਦਾ। ਨਹੀਂ ਫੜਾ ਦੇ ਥਾਂ। ਚੱਲ ਜਾ ਅੰਦਰ ਜਾ ਜਾ।
ਇਹਨੂੰ ਕਿ ਆਵੇ ਇੱਧਰ ਨੂੰ।
ਪੈ ਗਈ ਠੰਡ ਤੈਨੂੰ।
ਤੈਨੂੰ ਪੈ ਗਈ ਸਿਆਪੇ ਤੇਰੇ ਸਾਰੇ।
ਨਹੀਂ,
ਇਹ ਤੇ ਜੀ ਕਰਾਂ ਤੇਰੀ ਮੈਂ ਸੰਗੀ ਮਲਦਾ ਤੇਰੀ ਉਹ।
ਮੈਂ ਤੈਨੂੰ ਕਿਹਾ ਵੀ ਚੱਲ ਇੱਥੋਂ, ਚੱਲ।
ਚੱਲ ਇੱਥੋਂ ਚੱਲ।
ਲੱਤਾਂ ਬਾਹਾਂ ਕੁੜੇ ਮੇਰੀਆਂ ਤੋੜਨ ਦੇ।
ਮੰਮੀ ਚਲੋ ਅੰਦਰ ਤੁਸੀਂ, ਐਵੇਂ ਇਹਦੇ ਮੂੰਹ ਲੱਗਦੇ ਰਹਿੰਦੇ ਜੇ।
ਹਾਏ ਨੀ ਕਿਤੇ
ਮੈਂ ਕਿੰਨੀ ਵਾਰ ਕਿਹਾ ਵੀ ਇਹ ਸਿਰ ਚੜ ਗਈ, ਨਾ ਕੋਈ ਗੱਲ ਕਰਿਆ ਕਰੋ ਇਹਦੇ ਨਾਲ।
ਕਿਤੇ ਸੱਟੇ ਨੀ ਬਾਹਾਂ ਮੇਰੀਆਂ ਮਰੋੜਤੀਆਂ ਈ ਨੀ ਕਿਤੇ।
ਇਹਦਾ ਦਿਮਾਗ ਖਰਾਬ ਹੋ ਗਿਆ ਵਾ ਇਹਦਾ, ਹੁਣ ਨੀ ਇਹਦੇ ਵੱਸ ਦੀ ਗੱਲ ਰਹੀ।
ਹਾਏ ਨੀ ਨੀ ਇਹਦੇ ਸੱਦ ਭੈਣ ਨੂੰ ਉਸੇ ਨੂੰ ਸੱਦ ਨਹੀਂ। ਹਾਏ ਨੀ ਮੇਰੇ ਬਾਹਾਂ ਤੋੜ ਗਈ ਨੀ, ਸਾਰੀ ਨਹੀਂ ਇੰਨਾ ਜ਼ੋਰ ਕਿਤੇ।
ਕਿਸੇ ਨੂੰ ਨੀ ਸੱਦਣ ਦੀ ਲੋੜ ਹੈ ਨਹੀਂ ਕੋਈ ਵੀ ਇਹਦਾ। ਜੇ ਕੋਈ ਇਹਦਾ ਮਗਰ ਹੋਵੇ, ਇਹਨੂੰ ਕਿੱਖ ਨਵਾਦੇ ਦਾ ਡਰ ਹੋਵੇ ਨਾ, ਤੇ ਏਦਾਂ ਕਰੇ ਵੀ ਨਾ ਇਹ।
ਮੈਂ ਤੇ ਕਹਿੰਦੀ ਫੜ ਬੁੱਕਰੇ ਤੇ ਲਿਆ ਇਹਦੇ, ਮੈਂ ਦੁਆਲੇ ਵਾਵਾ ਇਹੋ ਜਿਹੀ ਚਵਲ ਦੇ ਕਿਤੇ। ਹਾਏ
ਹੱਦ ਮੁਕਾ ਕੇ ਰਾਤੀ ਬਥੇਰਾ ਕਿਹਾ ਨਹੀਂ ਬੋਲਣਾ ਨਹੀਂ ਬੋਲਣਾ, ਪਰ ਇਹ ਬੁੱਢੀ ਨੇ ਬੋਲਣ ਤੇ ਮਜਬੂਰ ਕਰ ਹੀ ਦਿੱਤਾ ਮੈਨੂੰ।
ਇਹਨੇ ਉਦਾਂ ਨਹੀਂ ਹਟਣਾ ਇਹਨੇ।
ਮੈਂ ਕਿਹਾ ਲੋਕਾਂ ਨੇ ਆਖਣਾ ਵਾ ਖਸਮ ਸਿਰ ਤੇ ਨਹੀਂ ਆ, ਤਮਾਸ਼ੇ ਲਾਉਂਦੀਆਂ ਫਿਰਦੀਆਂ, ਪਰ ਇਹ ਹਟੀ ਨਹੀਂ।
ਹਾਏ ਹਾਏ ਨੀ ਕਿਤੇ ਬੁਲਾਏ ਨਹੀਂ ਉਤਰੀਏ ਕਿੱਥੇ ਤੂੰ ਕਿਤੇ ਇਹੋ ਜਿਹੀ ਰੱਖੀ ਮੈਸ ਕਿਤੇ ਤੂੰ।
ਹਾਏ ਰੱਬਾ, ਹਾਏ ਰੱਬਾ, ਇਹਨੂੰ ਕੀ ਹੋ ਗਿਆ? ਮੈਨੂੰ ਤੇ ਐਂ ਲੱਗਣ ਡਿਆ ਵਾ ਜਿੱਦਾਂ ਇਹਦੇ ਦਿਮਾਗ 'ਚ ਨੁਕਸ ਪੈ ਗਿਆ ਵਾ। ਹਾਏ, ਕਿੱਦਾਂ ਧੱਕੇ ਮਾਰ ਮਾਰ ਮੈਨੂੰ ਇੱਧਰ ਨੂੰ ਘੱਲਤਾ, ਕਿਤੇ ਗੱਲ ਨਹੀਂ ਕਰਨ ਦੇਣ ਡਈ। ਸਾਰੇ ਸਿਆਪੇ ਮਾਂ ਦੇ ਆ। ਮਾਂ ਨੇ ਪਤਾ ਨਹੀਂ ਕਿਹੜੀਆਂ ਦੇਸੀ ਘਿਓ ਦੀਆਂ ਪਿੰਨੀਆਂ ਖਵਾਲਤੀਆਂ ਵਾ, ਜਿਹੜਾ ਆਣ ਕੇ ਮੇਰੇ ਤੇ ਹੀ ਜ਼ੋਰ ਕੱਢਤਾ ਇਹਨੇ। ਹਾਏ ਹਾਏ, ਇੰਨਾ ਜ਼ੋਰ! ਹਾਏ ਹਾਏ ਦਵਿੰਦਰੇ, ਤੂੰ ਤੇ ਕਿਸੇ ਕੋ ਕਦੀ ਗੱਲ ਨਾ ਕਰਾਵੇਂ, ਮੇਰੇ ਗਲ ਨੂੰ ਪੈ ਗਈ ਆ।
ਨੀ ਸਦੈਣ ਹੋ ਗਈ ਆ ਨੀ, ਕਿਉਂ ਮੈਨੂੰ ਸੱਟਾਂ ਲੱਗੀਆਂ ਲਾਉਣ ਰਲ ਮਿਲ ਕੇ? ਜੇ ਉਹ ਸਦੈਣ ਹੋ ਗਈ ਤੇ ਤੂੰ ਵੀ ਨਾਲ ਹੋ ਗਈ ਪਾਗਲ ਓਦਾਂ ਦੀ।
ਉਹ ਮੰਮੀ ਬਥੇਰਾ ਚਿਰ ਤੁਹਾਡੇ ਕਹਿਣ ਤੇ ਮੂੰਹ ਗਾੜੀ ਹੱਥ ਰੱਖ ਛੱਡਿਆ ਵਾ, ਮੈਨੂੰ ਚੁੱਪ ਕਰਨ ਦੇ ਰਿਹਾ, ਚੁੱਪ ਕਰ ਜਾ ਚੁੱਪ ਕਰ ਜਾ। ਉਹਦੇ ਸਿਰ ਤੇ ਚੜ ਗਈ ਆ। ਅੱਜ ਘਰ ਚੋਂ ਹਿੱਸਾ ਕੱਢਣ ਨਹੀਂ ਭਲਕੇ ਮੇਰਾ ਪੈਲੀ ਚੋਂ ਕੱਢ ਦੂਗੀ। ਮੈਂ ਆਪਣੀਆਂ ਨਿਆਣੀਆਂ ਲੈ ਕੇ ਕਿਹੜੇ ਖੂਹ ਚ ਪੈਣਾ ਵਾ? ਹੱਦ ਹੋ ਗਈ ਤੁਹਾਡੇ ਵਾਲੀ।
ਐਵੇਂ ਕੱਢ ਦੂਗੀ। ਨਹੀਂ ਤਾਂ
ਤੁਹਾਡੇ ਸਾਹਮਣੇ ਮੂੰਹ ਤੇ ਤਾਂ ਕਹੀ ਜਾਂਦੀ ਆ ਵੀ ਨਹੀਂ ਕੱਖ ਦੇਣਾ ਨਹੀਂ ਕੱਖ ਦੇਣਾ।
ਦੀ
ਆਹ ਅਲਮਾਰੀ ਕਿੱਥੋਂ ਆਈ ਆ?
ਸੱਟਣ ਦੇ ਲਿਆਂਦੀ ਉਹਨੇ।
ਤੇ ਛੱਟਾਂ ਨੇ ਏਦਾਂ ਚੀਜ਼ਾਂ ਲਿਆਉਣ ਲਈ ਇਹਦੇ ਕੋਲ ਪੈਸੇ ਕਿੱਥੋਂ ਆ ਜਾਂਦੇ ਆ? ਜਦੋਂ ਮੇਰੀਆਂ ਨਿਆਣੀਆਂ ਘੁੱਟ ਦੁੱਧ ਪੀਂਦੀਆਂ ਸੀ ਤੇ ਉਹ ਵੀ ਇਹਨੂੰ ਔਖੀਆਂ ਲੱਗਦੀਆਂ ਸੀ ਵੀ ਕਾਹਤੋਂ ਪੀਂਦੀਆਂ ਆ। ਫਿਰ ਭਾਜੀ ਜੋਬਨ ਦੀਆਂ ਗਲਤੀਆਂ ਨਹੀਂ ਆ ਤੇ ਕੀ ਆ? ਇਹ ਦੋਵੇਂ ਜੀ ਰਲ ਮਿਲ ਕੇ ਡਏ ਸਾਡੇ ਨਾਲ ਏਦਾਂ ਕਰਨ।
ਗਲਤੀਆਂ ਆ ਤੇ।
ਮੇਰੀ ਸੁਣ ਲੈ ਮਾਤਾ ਗੱਲ, ਭਾਵੇਂ ਤੈਨੂੰ ਚੰਗੀ ਲੱਗੇ ਭਾਵੇਂ ਮਾੜੀ, ਮੈਂ ਆਪਣਾ ਹੱਕ ਨਹੀਂ ਉਹ ਰਹਿਣ ਦੇਣਾ ਇਹਦੇ ਕੋਲ। ਮੇਰੀਆਂ ਧੀਆਂ ਵਾ, ਬੇਸ਼ੱਕ ਰੱਬ ਨੇ ਮੈਨੂੰ ਪੁੱਤ ਨਹੀਂ ਦਿੱਤਾ, ਪਰ ਮੈਨੇ ਧੀਆਂ ਪੁੱਤਾਂ ਤੋਂ ਵੱਧ ਆ। ਮੈਂ ਪੈਲੀ ਚੋਂ ਵੀ ਲੈਣਾ ਈ ਤੇ ਮੈਂ ਘਰ ਚੋਂ ਵੀ ਲੈਣਾ ਈ। ਜੇ ਪਿਆਰ ਨਾਲ ਨਹੀਂ ਤੇ ਮੈਂ ਡੰਡੇ ਦੇ ਜ਼ੋਰ ਨਾਲ ਲਾਉਂਗੀ।
ਦੀਪ, ਦੀਪ ਮੇਰੀ ਗੱਲ ਸੁਣ ਪੁੱਤ, ਇੰਨੀ ਮੇਰੇ ਨਾਲ ਕਿਉਂ ਗਰਮ ਹੋਣ ਡਈ ਆ? ਮੈਂ ਕੀ ਗੱਲ ਤੇਰਾ?
ਤੇ ਮੰਮੀ ਤੁਹਾਡੇ ਕਹਿਣ ਤੇ ਸਾਰਾ ਕੁਝ ਮੈਂ ਹੁਣ ਤੱਕ ਕਰਦੀ ਆਈ ਆ। ਚੁੱਪ ਰਹਿ ਲਾ ਚੁੱਪ ਰਹਿ ਲਾ, ਹੁਣ ਕਿੰਨਾ ਕੁ ਚੁੱਪ ਰਹਿਣਾ ਮੈਂ ਦੱਸਿਓ? ਹਾਂ
ਚੱਲ ਹੁਣ ਨਾ ਰਹੀ, ਨਾ ਰਹੀ ਚੁੱਪ, ਤੇਰਾ ਹੱਕ ਇੱਥੇ ਹੀ ਆ, ਕਿਤੇ ਨਹੀਂ ਕੋਈ ਨਹੀਂ ਖੜਦਾ। ਇਹਦੇ ਕਹਿਣ ਦੀ ਕਿਹੜੀ ਗੱਲ, ਕਾਵਾਂ ਦੇ ਆਖੇ ਢੋਲ ਨਹੀਂ ਪੜ ਜਾਂਦੇ ਹੁੰਦੇ। ਚੰਗਾ ਏਦਾਂ ਨਾ ਸੋਚ ਮੇਰੀ ਧੀ। ਹਾਏ ਹਾਏ ਕਿੰਨਾ ਕਲਪੀ ਅੱਜ, ਵੇਖਾਂ ਹਾਂ ਬਿਮਾਰ ਹੋ ਜਾਣਾ ਈ ਓ।
ਕਲਪਨਾ ਨਹੀਂ ਆ ਤੇ ਕੀ ਗੱਲ ਆ? ਜਿੰਨਾ ਚਿਰ ਮੇਰੇ ਤੇ ਹੀ ਮੈਂ ਜਰ ਲਈਆਂ, ਅੱਜ ਮੇਰੇ ਬੱਚਿਆਂ ਦੀ ਗੱਲ ਆਉਂਦੀ ਆ, ਅੱਜ ਨਹੀਂ ਮੈਥੋਂ ਜਰੀਆਂ ਜਾਂਦੀਆਂ। ਠੀਕ ਹੈ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ।
ਮੇਰਾ ਪੁੱਤ ਪ੍ਰੀਤ ਵੱਲੋਂ ਹੋਇਆ ਮੇਲਿਆ ਉਹਨੂੰ, ਜਾ ਜਾ ਬੁਲਾ ਕੇ ਰਹਿਣ ਦੇ ਤੈਨੂੰ, ਜੋ ਮਰਜ਼ੀ ਕਰਨ ਦੇ, ਜਾ ਤੂੰ ਜਾ ਮੇਰਾ ਪੁੱਤ।
ਜਾਣਾ ਸੀ ਮੰਮੀ, ਸਲਾਹ ਕਰਕੇ ਆਈ ਹਾਂ ਮੰਮੀ ਨਾਲ ਵੀ ਮੈਂ ਦੀਦੀ ਕੋਲੋਂ ਹੋ ਕੇ ਆਉਣਾ। ਅੰਤਰੀ ਨਖੱਤੀ ਮੱਥੇ ਲੱਗ ਗਈ, ਸਾਰਾ ਮਨ ਹੀ ਖਰਾਬ ਕਰਕੇ ਰੱਖਤਾ। ਉਹਦੇ ਕੋਲ ਜਾ ਕੇ ਵਿਚਾਰੀ ਕੋਲੋਂ ਵੀ ਇਹੋ ਰੋਣੇ ਰੋਣੇ ਆ। ਉਹਨੇ ਆਖਣਾ ਜਦੋਂ ਆਉਂਦੀ ਆ ਰੋ ਧੋ ਕੇ ਚੱਲ ਜਾਂਦੀ ਆ।
ਚੱਲ ਕੋਈ ਨਹੀਂ, ਜਾ ਤੂੰ ਜਾ, ਜਾ ਮੇਰੀ ਧੀ ਜਾ।
ਹਾਏ ਹਾਏ, ਸਤਾ ਹੀ ਇਹਦੇ ਕਰਮਾਂ 'ਚ ਲਿਖਿਆ ਇੰਨਾ। ਜੇ ਉੱਥੇ ਤੇ ਉੱਥੇ ਵੀ ਇਹੋ ਹਾਲ ਤੇ ਇੱਥੇ ਵਿਚਾਰੀ ਖੁਥੜੀ ਦਾ ਇਹੋ ਹਾਲ। ਕਿਹੜੇ ਖੂਹ 'ਚ ਪਵੇ ਵਿਚਾਰੀ ਜਾ ਕੇ। ਹੈ ਤੇ ਸੱਚੀ ਆ, ਮੈਂ ਹੀ ਡੱਕ ਡੱਕ ਕੇ ਰੱਖਣ ਡਈ ਸੀ, ਪਰ ਹੱਕ ਇਦਾਂ ਨਹੀਂ ਮਿਲਦੇ ਹੁੰਦੇ। ਇਹ ਗਾਂਹ ਹੋ ਕੇ ਹੱਕ ਲੈਣੇ ਪੈਂਦੇ, ਫੇਰ ਹੀ ਹੱਕ ਮਿਲਦੇ ਆ। ਕੀ ਕਰਾਂ ਕਿਆ ਸਿਆਣਿਆਂ ਨੇ, ਰੱਬਾ ਧੀਆਂ ਧਿਆਣਿਆਂ ਦੀ ਕਿਸਮਤ ਇਦਾਂ ਦੀ ਨਾ ਲਿਖੀ, ਨਾ ਬਾਹਰੋਂ ਮਾੜੀ ਆਵੇ ਤੇ ਨਾ ਘਰੋਂ ਮਾੜੀ ਜੰਮੇ।
ਦੀਪ ਆਈ ਆ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ। ਮੇਰੀ ਗੱਲ ਸੁਣ, ਇੰਨਾ ਰੌਲਾ ਕਾਹਦਾ ਪਾਇਆ ਸੀ?
ਆ ਜਾਓ, ਦੱਸਦੀ ਆ ਤੁਹਾਨੂੰ ਰੌਲਾ ਕਾਹਦਾ ਪੈਣ ਡਿਆ, ਸੁਣ ਲਿਆ ਤੁਸੀਂ?
ਮੈਂ ਤਾਂ ਰੌਲਾ ਸੁਣ ਕੇ ਨਿਕਲੀ ਬਾਹਰ, ਮੈਂ ਹਾਂ ਇੰਨਾ ਕੌਣ ਬੋਲਣ ਡਿਆ? ਕੀ ਦਵਿੰਦਰ ਬੋਲਣ ਡਈ ਸੀ?
ਹੋਰ ਇੱਥੇ ਕਿੰਨੇ ਬੋਲਣਾ ਦੀਦੀ, ਇੱਕ ਇਹੋ ਹੀ ਛੱਡੀ ਆ ਕੇ।
ਨਹੀਂ ਹੁਣ ਕਿਹੜੀ ਗੱਲੋਂ? ਹੁਣ ਤਾਂ ਨਿਕਲ ਵੀ ਗਈ ਤੂੰ ਘਰੋਂ, ਅਜੇ ਵੀ ਇਹਨੂੰ ਸਾੜਾ ਵਾ।
ਉਹਨੂੰ ਦੇ ਆ ਇਹ ਘਰੋਂ ਨਿਕਲ ਗਈ ਆ ਤੇ ਇਹਦਾ ਸਾਰਾ ਕੁਛ ਹੀ ਖਤਮ ਹੋ ਗਿਆ।
ਹਾਂ,
ਹਾਂ ਚਾਹੁੰਦੀ ਜੇ ਆਂਦੀ ਨਾ ਇਹਨੂੰ ਘਰ ਚੋਂ ਕੱਖ ਦੇਵਾਂ ਤੇ ਨਾ ਇਹਨੂੰ ਮੈਂ ਪੈਲੀ ਚੋਂ ਦੇਵਾਂ। ਤੇ ਦੀਦੀ ਤੁਸੀਂ ਸਿਆਣੇ ਜੇ, ਹੱਕ ਛੱਡੇ ਜਾਂਦੇ ਆ।
ਨੀਤ ਮਾੜੀ ਆ ਕਿ ਉਦਾਂ ਹੀ ਨੀਤ ਮਾੜੀ ਹੋਰ ਕੀ।
ਕਿਤੇ ਰੱਬ ਨੇ ਕੋਈ ਗਾੜੀ ਬੂਟਾ ਨਹੀਂ ਲਾਇਆ।
ਨਹੀਂ ਗੱਲ ਕੀ ਹੋਈ?
ਕੋਈ ਕਾਹਦੇ ਕਾਹਦੇ ਲਈ ਇੰਨਾ ਕੁਛ ਕਰਦੀ ਫਿਰਦੀ ਆ।
ਕੀ ਪਤਾ ਕਾਹਦੇ ਵਾਸਤੇ, ਬਥੇਰਾ ਸਮਝਾਈਦਾ ਭੈਣਾ, ਉਹ ਕਹਿੰਦੀ ਵੀ ਮੈਂ ਇਹਨਾਂ ਦੇ ਹੱਥੋਂ ਜ਼ਿਆਦਾ ਔਖੀ ਆ।
ਆਹੋ ਸਾਡੇ ਹੱਥੋਂ ਔਖੀ, ਅਸੀਂ ਤੇ ਕਿਤੇ ਕੋਈ ਭੋਰਾ ਨਹੀਂ ਔਖੇ ਹਨਾ।
ਨਹੀਂ ਹੁਣ ਕੀ ਗੱਲ ਹੋਈ, ਹੁਣ ਕਾਹਦਾ ਬੋਲ ਬੁਲਾਰਾ?
ਬੋਲ ਬੁਲਾਰਾ ਕੋਈ ਨਹੀਂ। ਮੈਂ ਹਾਂ ਵੀ ਮੈਂ ਆਈ ਆ ਤੇ ਚੱਲ ਕਮਰੇ ਸੁੱਕ ਗਏ ਆ ਤੇ ਜਿਹੜਾ ਆਪਣਾ ਸਮਾਨ ਇੱਕ ਅੱਧਾ ਵਾ ਚੁੱਕ ਲਓ ਤੇ ਮੈਂ ਆਪਣਾ ਸਮਾਨ ਰੱਖ ਜਾਂ, ਨਾਲੇ ਮੈਨੂੰ ਵੀ ਇੱਕ ਵਾਰੀ ਹੱਥ ਵਾਜੂ ਚੀਜ਼ਾਂ ਨੂੰ ਸਫਾਈ ਹੋ ਜੂ।
ਆਹੋ ਆਹ ਤਾਂ ਚੀਜ਼ਾਂ ਕਿਹੜੀਆਂ ਰੋਜ਼ ਲਈਆਂ ਜਾਂਦੀਆਂ ਘਰ, ਮੁੜ ਮਹਿੰਗਾਈ ਤੇ ਅੱਤਦੀ ਆ।
ਤੇ ਆਂਦੀ ਆ ਪਹਿਲਾਂ ਤੇ ਆਂਦੀ ਹਿੱਸਾ ਦੇ ਡੇਢ ਲੱਖ ਰੁਪਈਆ ਸੁਣਾਉਂਦੀ, ਆਂਦੀ ਤਿੰਨ ਲੱਗਾ ਡੇਢ ਲੱਖ ਰੁਪਈਆ ਦੇ ਤੇ ਫਿਰ ਮੈਂ ਸਮਾਨ ਰੱਖਣ ਦੇਣਾ।
ਕਾਹਦਾ? ਅੱਛਾ ਤੇ ਘਰੇ ਹੀ ਆ ਫਸਲਵਾੜੀ ਕਿਆ ਸਾਰਾ ਕੁਛ।
ਇਹੋ ਤੇ ਮੈਂ ਕਿਹਾ, ਮੈਂ ਵੀ ਕੀ ਗੱਲ, ਮੈਂ ਇੱਥੋਂ ਕੀ ਖੜਿਆ ਜੇ
ਚੰਗਾ ਆ ਕਹਿਤਾ, ਉਹ ਤਾਂ ਤੂੰ ਬਹੁਤੀ ਭੋਲੀ ਬਣੀ ਰਹਿਨੀ ਆ।
ਭੋਲੀ ਤੇ ਮੈਂ ਤਾਂ ਨਹੀਂ ਹਾਂ ਵੀ ਕੀ ਲੋਕਾਂ ਨੂੰ ਤਮਾਸ਼ਾ ਵਿਖਾਉਣਾ। ਹੁਣ ਅੱਜ ਤੁਸੀਂ ਸੁਣੀ ਆ, ਹੋਰ ਨਾ ਕਿਸੇ ਨੇ ਸੁਣਿਆ ਹੋਊਗਾ ਵੀ ਇੱਥੇ ਕੀ ਕੁਝ ਹੋਣ ਡਿਆ।
ਮੇਰੀ ਗੱਲ ਸੁਣ, ਮੰਨਿਆ ਕਿ ਚਲੋ ਸਾਨੂੰ ਨਹੀਂ ਬੋਲਣਾ ਚਾਹੀਦਾ, ਜ਼ਿਆਦਾ ਬੋਲਿਆ ਕੋਈ ਬਹੁਤੀ ਗੱਲ ਨਹੀਂ ਹੁੰਦੀ, ਪਰ ਕੀ ਆਂਦੇ ਚੁੱਪ ਕੀਤਿਆਂ ਨੂੰ ਵੀ ਦੁਨੀਆ ਨਹੀਂ ਜੀਣ ਦਿੰਦੀ, ਆਪਣੇ ਹੱਕ ਵਾਸਤੇ ਬੋਲਣਾ ਹੀ ਪੈਂਦਾ ਵਾ।
ਅੱਜ ਤੇ ਇਹਨੇ ਹੱਦ ਹੀ ਮੁਕਾਤੀ, ਮੈਨੂੰ ਫਿਰ ਗੁੱਸਾ ਹੀ ਆ ਗਿਆ। ਆਂਦੀ ਆ ਵੀ ਮੈਂ ਕਿਹਾ ਵੀ ਚੱਲ ਤੂੰ ਜੇ ਨਹੀਂ ਆ ਤੇ ਤੂੰ ਏਦਾਂ ਕਰ ਵੀ ਮੇਰੀ ਪੈਲੀ ਹੈਗੀ ਆ ਤੇ ਤੂੰ ਠੇਕਾ ਕੱਟ ਲਾ, ਸਾਲ ਦਾ ਕੱਟ ਲਾ, ਹੋਰ ਛੇ ਮਹੀਨਿਆਂ ਦਾ ਕੱਟ ਲਾ ਤੇ ਬਾਕੀ ਬਾਅਦ 'ਚ ਫਿਰ ਮੈਨੂੰ ਠੇਕਾ ਦੇਣ ਲੱਗ ਪਈ।
ਆਹੋ।
ਮੈਂ ਕਿਹੜਾ ਤੁਹਾਡੇ ਕੋਲ ਲੈਣੀ ਆ।
ਹਾਏ ਹਾਏ, ਠੇਕਾ ਨਾ ਹਿੱਸਾ ਕਿਤੇ ਇੰਨਾ ਨਹੀਂ ਕਦੀ ਸੋਚਦਾ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਜੋਬਨ ਕੀ ਕਰਦਾ ਵਾ ਜੇ ਇਹ ਸ਼ਦੈਣ ਵਾ ਵੀ ਲਿਆ ਸ਼ਈ ਸ਼ਮਾਈ ਕਿਤੇ ਦੀਆਂ ਕੁੜੀਆਂ ਨੂੰ ਕੱਪੜੇ ਬਣਾ ਦੀਆਂ, ਸਕੂਲੇ ਜਾਂਦੀਆਂ ਨੇ, ਦਸ ਪੰਦਰਾਂ ਹਜ਼ਾਰ ਛੇ ਮਹੀਨੇ ਦੇ ਦਿਆ ਕਰੀਏ ਵੀ ਤੁਹਾਡੇ ਨਿਆਣੀਆਂ ਦੇ ਖਰਚੇ ਆ।
ਮੈਂ ਤੇ ਆ
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਤੁਸੀਂ ਕਿਹੜੀ ਗੱਲੋਂ ਚੁੱਪ।
ਮੇਰਾ ਤੇ ਆ ਬੜਾ ਹੀ ਔਖਾ ਹੋਇਆ ਦੀਦੀ। ਮੈਂ ਸੋਚਦੀ ਹਾਂ ਭਾਜੀ ਚੋਬਨ ਬੜੇ ਚੰਗੇ ਬੜੇ ਚੰਗੇ, ਪਰ ਅੱਜ ਪਤਾ ਲੱਗਾ ਵੀ ਇੱਥੇ ਕੋਈ ਨਹੀਂ ਜੇ ਚੰਗਾ।
ਆਪਣੇ ਘਰਾਂ ਨੂੰ ਸਭ ਸਿਆਣੇ ਆ, ਦੂਰੋਂ ਦੂਰੋਂ ਢੋਲ ਵੱਜਦੇ ਚੰਗੇ ਲੱਗਦੇ ਆ।
ਆਹੋ ਮੈਂ ਕਰੂੰਗਾ ਮੈਂ ਕਰੂੰਗਾ ਕਰਦਾ ਰਿਹਾ ਵਾ ਤੇ ਵੇਲੋ ਕਦੋਂ ਦਾ ਮੈਂ ਘਰੋਂ ਪੈਰ ਪੁੱਟਿਆ ਤੇ ਕਿਤੇ ਉਹਨੂੰ ਨਹੀਂ ਪਤਾ ਵੀ ਮੇਰੇ ਘਰ ਦੀ ਇੱਜ਼ਤ ਆ ਤੇ ਮੈਂ ਇਹਨੂੰ ਰੋਕਣਾ ਵਾ ਜਾਂ ਮੈਨੂੰ ਜਾ ਕੇ ਪਤਾ ਲੈਣਾ, ਕਿਤੇ ਇਹਦੇ ਖਰਚਾ ਪਾਉਣਾ ਵਾ।
ਹੂੰ ਹੂੰ।
ਹੁਣ ਮੇਰੀ ਦੂਜੀ ਵੀ ਸਕੂਲ ਜਾਂ ਕਿੱਥੇ ਫੋਨ ਛੱਡੋ, ਕਿਤੇ ਉਹਨਾਂ ਨੇ ਮੈਨੂੰ ਕਦੀ ਇਹ ਨਹੀਂ ਪੁੱਛਿਆ ਵੀ ਤੂੰ ਕੁੜੀ ਸਕੂਲੇ ਦੂਜੀ ਪਾਉਣੀ ਆ ਕਿ ਨਹੀਂ ਪਾਉਣੀ।
ਫੋਨ ਫਾਨ ਵੀ ਨੀ ਲਾਇਆ ਕਦੀ?
ਏਦਾਂ ਵਿਚਾਰੀ ਤੁਰੀ ਫਿਰਦੀ ਆ। ਤੇ ਹੁਣ ਮੈਂ ਮੰਮੀ ਨਾਲ ਸਲਾਹ ਕਰਨ ਡਈ ਹਾਂ ਤੇ ਮੈਂ ਕੀ ਕੁੜੀ ਸਕੂਲੇ ਪਾ ਦੇਣੀ ਆ। ਇਹਨਾਂ ਦੇ ਮੂੰਹ ਵੱਲ ਵੇਖਣ ਲੱਗੀ ਤੇ ਫਿਰ ਤੇ ਮੇਰੀਆਂ ਨਿਆਣੀਆਂ ਪੜ ਗਈਆਂ।
ਚੱਲ ਕੋਈ ਗੱਲ ਨਹੀਂ ਦੀਪ, ਕੁੜੀ ਸਕੂਲੇ ਪਾਉਣੀ ਆ ਨਾ, ਤੇ ਮੈਂ ਤੈਨੂੰ ਉਦੋਂ ਕਿਹਾ ਸੀ ਕਿ ਕੁੜੀ ਦਾ ਨਿੱਕੀ ਦਾ ਖਰਚਾ ਅਸੀਂ ਕਰਾਂਗੇ, ਤੇ ਜਿੰਨਾ ਵੀ ਉਹਦਾ ਬਿੱਲ ਹੋਊਗਾ ਸਾਰਾ ਬਣਾ ਕੇ ਮੈਨੂੰ ਦੱਸ ਦੀ। ਕੋਈ ਗੱਲ ਨਹੀਂ, ਇੰਨੇ ਕੁ ਪੈਸਿਆਂ ਦੀ ਨਹੀਂ ਕੋਈ ਗੱਲ। ਨਾਲੇ ਚਲੋ ਸਾਡਾ ਵੀ ਕੀ ਆਂਦੇ ਹੁੰਦੇ ਕਮਾਈ ਚ ਦਸਵੰਧ ਨਿਕਲਦਾ ਜਾਊਗਾ ਇਸੇ ਬਹਾਨੇ। ਬਾਹਰ ਵੀ ਤੇ ਪੁੰਨ ਦਾਨ ਕਰੀਦਾ ਹੀ ਆ, ਜਦੋਂ ਘਰ 'ਚ ਸੇਵਾ ਹੈਗੀ ਆ ਤੇ ਬਾਹਰ ਕੀ ਕਰਨ ਨੂੰ ਕਰਨਾ ਵਾ।
ਦੀਦੀ, ਮੈਨੂੰ ਤੇ ਆਪ ਸ਼ਰਮ ਆਉਣ ਡਈ ਇਹ ਗੱਲ ਕਹਿੰਦਿਆਂ ਤੁਹਾਨੂੰ, ਮੇਰਾ ਜੀਅ ਤੇ ਨਹੀਂ ਕਰਦਾ, ਪਰ ਮੈਂ ਕਰਾਂ ਵੀ ਕੀ? ਹੁਣ ਤੁਹਾਨੂੰ ਪਤਾ ਮਹਿੰਗਾਈ ਆ ਤੇ ਮੈਂ ਮੰਮੀ ਡੈਡੀ ਦੇ ਸਿਰ ਤੇ ਵੀ ਕਿੰਨਾ ਕੁ ਬੋਝ ਪਾਈ ਜਾਵਾਂ।
ਵੇਖ ਦੀਪ, ਤੂੰ ਇਹ ਨਾ ਸੋਚ ਵੀ ਤੂੰ ਸਾਡੇ ਕੋਲ ਮੰਗਣ ਡਈ ਆ, ਦੇਣ ਵਾਲਾ ਪਰਮਾਤਮਾ ਵਾ, ਦੇਣਾ ਤੇ ਉਹਨੇ ਆ, ਹੀਲਾ ਵਸੀਲਾ ਤਾਂ ਕੋਈ ਚਾਹੀਦਾ ਹੀ ਆ ਨਾ। ਗੱਲ ਵੱਖਰੀ ਆ ਕਿ ਸਾਡੇ ਰਾਹੀਂ ਦੇਣ ਡਿਆ ਵਾ, ਦੇਣਾ ਉਹਨੇ ਹੀ ਆ।
ਇਹ ਤੇ ਗੱਲ ਤੁਹਾਡੀ ਹੈਗੀ ਆ।
ਕਿੱਥੇ ਪਾਉਣਾ ਕੁੜੀ ਨੂੰ?
ਵੇਖਦੀ ਆ, ਉੱਥੇ ਲਾਗੇ ਹੈਗਾ ਵਾ ਇੱਕ ਸਕੂਲ, ਖਰਚੇ ਦਾ ਤੇ ਪਤਾ ਨਹੀਂ ਕਿੰਨਾ ਕੁ ਆ, ਪਰ ਨੇੜੇ ਆ ਤੇ ਚੰਗੀ ਪੜ੍ਹਾਈ ਆ।
ਓਦਾਂ ਮੈਂ ਆਨੀ ਹਾਂ ਵੀ ਚੁੱਪ ਕਰਕੇ ਆਪਣੇ ਘਰੇ ਆ ਜਾਂਦੀ ਆ, ਕੁੜੀ ਦਾ ਸਾਲ ਪੂਰਾ ਹੁੰਦਾ ਤੇ ਪਤਾ ਕੀ ਆ, ਪਰਿਵਾਰ ਓਦਾਂ ਦਾ ਵਾ, ਹੋਵੇ ਨਾ ਤੇ ਹੌਲੀ ਹੌਲੀ ਹਾਕੀ ਮਾਰ ਕੇ ਬਹਿ ਜਾਣ।
ਮੇਰੇ ਵੀ ਮਨ ਚ ਅੱਜ ਆਉਣ ਡੇ ਸੀ, ਬੜਾ ਦੁੱਖ ਲੱਗਾ ਵਾ।
ਅੱਜ ਤੁਹਾਨੂੰ ਹੀ ਤੁਹਾਡੇ ਕਮਰੇ 'ਚ ਹੀ ਤੈਨੂੰ ਸਮਾਨ ਰੱਖਣ ਤੋਂ ਕਹਿਣ ਡਈ ਆ, ਕੱਲ ਨੂੰ ਕਿਤੇ ਉਹ ਮਾਤਾ ਨੂੰ ਫਲਾਤ ਲਾ ਕੇ ਗੂਠਾ ਲਵਾ ਲਿਆ ਤੇ ਤੂੰ ਕਿੱਥੇ ਜਾਏਂਗੀ ਮੁੜ ਕੇ?
ਗੱਲ ਤੇ ਤੁਹਾਡੀ ਸਹੀ ਆ, ਜ਼ਮਾਨੇ ਦਾ ਕਿੱਦਾਂ ਤੁਹਾਨੂੰ ਪਤਾ ਚੱਲਣ ਡਿਆ ਮਾਹੌਲ, ਘੜੀ ਦਾ ਨਹੀਂ ਬੰਦੇ ਦਾ ਭਰੋਸਾ।
ਨਾਲ ਨਾਲੇ ਜੇ ਉੱਥੇ ਮਨਜੀਤ ਨੇ ਤੈਨੂੰ ਬੜੀ ਹੱਥੀਂ ਛਾਵਾਂ ਕੀਤੀਆਂ ਹੁੰਦੀਆਂ ਨਾ, ਤੇ ਚੱਲ ਤੇਰਾ ਟਾਈਮ ਹੋਰ ਲੰਘ ਵੀ ਜਾਂਦਾ, ਪਰ ਉੱਥੇ ਦੇ ਰੰਗ ਵੀ ਤੂੰ ਵੇਖ ਹੀ ਲਏ ਆ।
ਨਹੀਂ ਨਹੀਂ, ਬੜਾ ਔਖਾ ਜੇ ਦੀਦੀ।
ਆਪਣੇ ਘਰ ਕੀ ਆਂਦੇ ਹੁੰਦੇ, ਜਿੱਦਾਂ ਮਰਜ਼ੀ ਵੀ ਆ, ਉੱਥੇ ਤੇਰੇ ਪਿੱਛੇ ਕਿਤੇ ਨਾ ਕਿਤੇ ਤੇਰਾ ਮਾਂ ਪਿਓ ਵੀ ਬੁਰਾ ਬਣ ਡਿਆ, ਰਿਸ਼ਤੇ ਵੀ ਖਰਾਬ ਹੋਣ ਡਏ।
ਭੰਡਾ ਆ।
ਸੌ ਵਾਰੀ ਭਾਵੇਂ ਜਿੱਦਾਂ ਮਰਜ਼ੀ ਆਂਢ ਗੁਆਂਢ ਵੱਸਦਾ ਹੋਣਾ, ਜੁੱਤੀ ਤੇ ਆਪਣੇ ਭਰਾ ਭਰਜਾਈ ਦੇ ਘਰ ਲਾਉਣੀ ਜਾ ਕੇ, ਚਾਚੇ ਤਾਇਆਂ ਦੇ ਘਰੇ ਜਾ ਕੇ ਬੈਠਾ ਜਾਂਦਾ।
ਨਹੀਂ ਨਹੀਂ ਦੀਦੀ, ਇਹ ਤੇ ਗੱਲ ਹੈਗੀ।
ਇਹ ਕਰਕੇ ਰਿਸ਼ਤਿਆਂ ਨੂੰ ਜੋੜ ਕੇ ਰੱਖਣਾ ਬੜਾ ਜ਼ਰੂਰੀ ਆ।
ਨਹੀਂ, ਮੈਂ ਵੀ ਇਹੋ ਸੋਚਣ ਡਈ ਹਾਂ ਵੀ ਆਪਣੇ ਘਰ ਹੀ ਆ ਜਾਂਦੀ ਆ, ਇੱਥੇ ਹੋਊਂਗੀ ਤੇ ਕਿਤੇ ਕੋਈ ਭੈਣ ਭਰਾ ਆਊਗਾ, ਕਿਸੇ ਨੂੰ ਸੌ ਸ਼ਰਮ ਆਊਗੀ ਮੇਰੀ, ਉੱਥੇ ਬੈਠੀ ਦਾ ਕਿਸੇ ਨੂੰ ਮੇਰਾ ਕੀ ਪਤਾ ਵੀ ਮੈਨੂੰ ਕੀ ਤੰਗੀ ਆ ਤੇ ਕੀ ਨਹੀਂ।
ਉਹੀ ਨਾ, ਕੋਈ ਗੱਲ ਨਹੀਂ, ਆਏਂਗੀ ਸਾਡਾ ਵੀ ਜੀਅ ਲੱਗੂਗਾ, ਸੌ ਦੁੱਖ ਸੁੱਖ ਤੇਰੇ ਨਾਲ ਕਰ ਲਈਦੇ ਈ। ਜਦੋਂ ਤੂੰ ਗਈ ਆ ਨਾ, ਮੇਰਾ ਵੀ ਨਹੀਂ ਉੱਧਰ ਜਾਣ ਨੂੰ ਜੀਅ ਕਰਦਾ, ਏਦਾਂ ਹੀ ਬਸ ਘਰੇ ਸਾਰੀ ਦਿਹਾੜੀ ਕੰਮ ਕਰਕੇ।
ਬਥੇਰਾ ਕਰਦਾ ਮੇਰਾ ਮਾਂ ਪਿਓ ਮੇਰਾ, ਪਰ ਉਹ ਕਿੰਨਾ ਕੁ ਚਿਰ ਆ, ਤੇ ਇਹਨੂੰ ਚੰਗਾ ਆਪਣਾ ਹੂੰ
ਚਲੋ ਕੋਈ ਨਹੀਂ, ਬਹਿ, ਮੈਂ ਚਾਹ ਲਿਆਵਾਂ। ਮਾਂ ਪਿਓ ਤਾਂ ਹਮੇਸ਼ਾ ਹੀ ਕਰਦਾ ਵਾ ਬੱਚਿਆਂ ਦਾ।
ਬਹਿ ਜਾਓ ਤੁਸੀਂ। ਅਜੇ ਤੇ ਬਥੇਰਾ ਮੇਰਾ ਮਾਂ ਪਿਓ ਮੇਰਾ ਕਰਨ ਡਿਆ ਵਾ। ਹੁਣ ਵੀ ਪਾਪਾ ਜੀ ਨੇ ਰੁਪਈਆ ਵੀਹ ਹਜ਼ਾਰ ਦਿੱਤਾ ਸੀ ਮੈਨੂੰ, ਆਂਦੇ ਸੀ ਜਮ੍ਹਾਂ ਕਰਾ ਲਾ ਕੁੜੀ ਦੇ ਨਾਂ, ਤਾਂ ਹੀ ਆਈ ਹਾਂ, ਨਹੀਂ ਤੇ ਮੈਂ ਤੇ ਉਹ ਹੀ ਨਹੀਂ ਘਰੋਂ ਆਉਣਾ।
ਅੱਛਾ, ਗੱਲ ਸੁਣ, ਚੁੱਪ ਕਰਕੇ ਤੇ ਸਿੰਮੂ ਦੇ ਨਾਂ ਕਰਾ ਦੇ ਵੱਡੀ ਦੇ।
ਉਹੋ ਹੀ ਇਹੋ ਸਲਾਹ ਮੇਰੀ ਵੀ।
ਆਹ ਤੇ ਕਾਪੀਆਂ ਇੱਥੇ ਰੱਖ ਜੀ।
ਨਹੀਂ, ਇੱਥੇ ਰੱਖ ਜਾਣੀਆਂ, ਉੱਥੇ ਰੱਖਤੀਆਂ ਤੇ ਉਹ ਉਹਨੇ ਵੇਖ ਲਈਆਂ ਸ਼ੁਕਰ ਨੇ, ਤੇ ਉਹਨੇ ਕਿਹੜਾ ਬਰਦਾਸ਼ਤ ਕਰਨਾ ਵਾ, ਉਹ ਇਹਦਾ ਵੀ ਸਿਰਾ ਵਾ ਦੀਦੀ।
ਹਾਂ ਉਹੀ ਨਾ, ਤਾਂ ਹੀ ਤਾਂ ਕਹਿਣ ਡਈ, ਚੱਲ ਬਹਿ, ਚਾਹ ਕੱਪ ਬਣਾਵਾਂ। ਭੁੱਖ ਤੇ ਨਹੀਂ ਲੱਗੀ?
ਨਹੀਂ ਨਹੀਂ ਦੀਦੀ, ਭੁੱਖ ਤੇ ਨਹੀਂ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਕਾਹਦੇ ਹਾਲ ਮੇਰੇ ਹਾਲ ਮੇਰੇ ਤੇ ਇਹਨਾਂ ਤੇ ਮੇਰਾ ਜੀਣਾ ਹਰਾਮ ਕੀਤਾ ਨਾ ਉਹ ਸੱਸ ਨੇ। ਵੇਖ ਜੋਬਨ, ਆ ਮੇਰੀ ਗੱਲ ਸੁਣ, ਆਈ ਚਾਵਲ ਨਹੀਂ ਵੇਖ, ਜੇ ਅਸੀਂ ਘਰ ਦਾ ਮੂੰਹ ਸਿਰ ਬਣਾ ਲਿਆ ਵਾ ਤੇ ਕੁਛ ਮਾੜਾ ਕਰਤਾ ਵਾ? ਆਹੋ ਮਾੜਾ ਤਾਂ ਨਹੀਂ ਕਰਤਾ, ਪਰ ਇਹ ਇਹ ਆਣ ਕੇ ਮੇਰੇ ਸਿਰ ਦੇ ਵਾਲਾਂ ਨੂੰ ਪੈ ਗਈ। ਮੈਨੂੰ ਨਾ ਸੱਸ ਨੇ ਅੱਜ ਉਹ ਕੁੱਟਿਆ, ਨਾਲ ਹੀ ਮੰਮੀ ਰਲ ਗਈ। ਮੈਂ ਤੇ ਵੇਖ ਜੋਬਨ ਕਹਿੰਦੀ ਮਾੜੀ ਚੰਗੀ ਗੱਲ ਵੀ ਨਹੀਂ ਕਰਦੀ। ਨਹੀਂ ਤੁਸੀਂ ਆਓ ਵੀ। ਕਹਿੰਦੀ ਆ ਮੈਨੂੰ, ਕਹਿੰਦੀ ਪੈਸੇ ਘਰ ਚੋਂ ਹੀ ਲੱਗੇ ਆ। ਇਹਨੂੰ ਬੰਦਾ ਪੁੱਛੇ ਵੀ ਘਰ ਚੋਂ ਕਿੰਨੇ ਲਾਤੇ ਆ। ਮੇਰੀਆਂ ਕੁਰਸੀਆਂ ਚੁੱਕ ਚੁੱਕ ਬਾਹਰ ਮਾਰੀਆਂ ਕਮਰੇ ਚੋਂ। ਕਿਤੇ ਮੈਂ ਕਿਤੇ ਦਿਹਾੜੀਆਂ, ਤੁਹਾਨੂੰ ਵੀ ਪਤਾ ਵਾ, ਹਾਏ ਮਿਸਤਰੀਆਂ ਦੇ ਦਿਹਾੜੀਆਂ ਹੀ ਨਹੀਂ ਮਾਣ, ਕਿਤੇ ਰੋਟੀਆਂ ਖ- ਪਕਾਉਂਦੀ ਮੈਂ ਮਰ ਗਈ। ਕਿਤੇ ਨਵੀਂ ਬਾਰੀ ਜਿਹੜੀ ਤੁਸੀਂ ਮੈਨੂੰ ਪੈਸੇ ਪਾਏ ਸੀ ਗਿਆਰਾਂ ਬਾਰਾਂ ਹਜ਼ਾਰ ਦੀ, ਉਹ ਆਈ, ਉਹਨੂੰ ਲੱਤਾਂ ਮਾਰੇ, ਕਿਤੇ ਝਾੜੂ ਮਾਰੇ, ਮੇਰੇ ਗੁੱਟ ਤੇ ਝਾੜੂ ਮਾਰੇ ਦੋ ਤਿੰਨ, ਕਿਤੇ ਸੁੱਜ ਕੇ ਭੜੋਲੇ ਜਿੱਡਾ ਹੋਇਆ, ਦੋ ਝਾੜੂ ਮਾਰੇ ਆ। ਆਹੋ ਕਿਤੇ ਇੰਨਾ ਬੋਲੀ, ਪਤਾ ਨਹੀਂ ਮਾਂ ਨੇ ਕੀ ਖਵਾਲ ਕੇ ਕੀ ਇਹਨੂੰ ਚੁਕਾ ਕੇ ਇੰਨਾ ਘੱਲਿਆ, ਜਿਹੜੀ ਆਉਂਦੀ ਮੇਰੇ ਦੁਆਲੇ ਹੋ ਗਈ, ਧੱਕੇ ਮਾਰੇ। ਹੋਰ ਤੇ ਹੋਰ ਆ ਤੇਰੀ ਮਾਂ, ਉਹ ਵੀ ਮਗਰ ਲੱਗ ਗਈ। ਆਹੋ ਮੈਂ ਰੋਟੀ ਰਾਟੀ ਨਹੀਂ ਜੀ ਇਹਨਾਂ ਦੇ ਨਾਲ ਖਾਣੀ, ਹੁਣ ਆਓ ਤੇ ਕੋ ਨਿਬੇੜੋਗੇ ਤੇ ਮੈਂ ਤਾਂ ਨਹੀਂ ਮੈਂ ਪੱਕਾ ਧਰਨਾ ਲਾ ਲੈਣਾ। ਹੁਣ ਉੱਧਰ ਜਾ ਕੇ ਬਹਿ ਗਈ ਆ। ਉਹ ਸ਼ਰੀਕਾਂ ਵੱਲ ਲੋਕੀ ਕਿਤੇ ਕੰਧੀ ਬਰੂਹੀ ਲੱਗੇ ਗੱਲਾਂ ਸੁਣ ਡਏ, ਲੜਾਈ ਇਹਨਾਂ ਦੇ ਕੰਜਰ ਕੜੀ ਪਾਈ ਨਹੁੰ ਸੱਸ ਨੇ। ਹਾਏ ਵੇਖ ਜੋਬਨ, ਮੈਂ ਕਦੀ ਨੀ ਧੀਆਂ ਨੂੰ ਮੱਥੇ ਵੱਟ ਪਾਇਆ, ਚੱਲ ਮਾੜਾ ਮੋਟਾ ਦਬਕਾ ਤੇ ਨਿਆਣੇ ਨੂੰ ਮਾਰਨਾ ਹੀ ਪੈਂਦਾ ਵਾ ਮਾੜੀ ਮੋਟੀ ਗਲਤੀ ਤੋਂ, ਪਰ ਇਹਨਾਂ ਨੇ ਮੇਰਾ ਜੀਣਾ ਹਰਾਮ ਕਰਤਾ। ਮੈਂ ਤਾਂ ਕਿਤੇ ਅੱਧੀ ਰਹਿ ਗਈ, ਕਿਤੇ ਆਣ ਕੇ ਵੇਖੀ। ਪਹਿਲਾਂ ਮਿਸਤਰੀਆਂ 'ਚ ਖੱਪ ਗਈ, ਰੋਟੀਆਂ ਪਕਾ, ਚਾਵਾਂ ਦੇ, ਉਹਨਾਂ ਦੇ ਮਗਰ ਮਗਰ ਕਿਤੇ ਜਿਹੜਾ ਰੰਗ ਕਰਾਇਆ ਉਹ ਸਾਫ਼ ਕੀਤਾ। ਕਿਤੇ ਕੋਈ ਮੈਂ ਦਿਹਾੜੀ ਵਾਲਾ ਨਾਲ ਨਹੀਂ ਲਾਈ, ਕੋਈ ਕੰਮ ਵਾਲੀ ਨਹੀਂ ਲਾਈ ਵੀ ਚੱਲ ਕੋਈ ਗੱਲ। ਹੋਰ ਤੇ ਹੋਰ ਨਖੱਤੀਆਂ ਦੇ ਠੇਕਾ ਦਿਓ ਮੈਨੂੰ, ਜੇ ਨਹੀਂ ਤੁਸੀਂ ਠੇਕਾ ਦੇਣਾ ਤੇ ਕਿਸ ਨੂੰ ਇਹ ਮੈਂ ਬਾਹਰ ਪੈਲੀ ਦੇ ਕੇ ਜਾਣੀ। ਵੈਸੇ ਵੇਖ ਲੱਛਣ ਵੇਖਦੇ ਤੂੰ, ਇਹਦੇ ਤੌਰ ਤਰੀਕੇ ਵਿਗੜ ਗਏ ਆ। ਮਾਪਿਆਂ ਨੇ ਜਿਹੜੀ ਹਲਾਸ਼ੇਰੀ ਦਿੱਤੀ ਜਿਆਦੀ।